ਹਾਂਜੀ guys, welcome to my new vlog. And ਦਾ ਕਿਤੇ ਰਿਸ਼ਤੇਦਾਰੀ 'ਚ ਤੇ ਇਹਨੂੰ ਤਾਰ ਕੇ ਆਉਣਾ ਰਾਮਪੁਰੇ ਬੱਸ ਚੜਾ ਕੇ। ਕਿੱਥੇ ਜਾਣਾ ਓਏ? ਉੱਚੀ ਬੋਲ, ਆਵਾਜ਼ ਨਹੀਂ ਆਉਂਦੀ ਇੱਥੇ। ਹੈ ਆ ਬੱਸ ਤੇ ਚੜਨਾ ਤੂੰ? ਮੈਨੂੰ ਕੀ ਪਤਾ, ਮੈਂ ਤਾਂ ਕਦੇ ਬੱਸ ਤੇ ਨਹੀਂ ਚੜਿਆ। ਹੁਣ ਚੱਲਦੇ ਆ ਜੀ ਕੇਰਾਂ ਘਰੇ ਤੇ ਉਦੋਂ ਬਾਅਦ ਚੋਂ ਪਰਾਲੀ ਪਰੂਲੀ ਚੱਕਣੀ ਆ, ਅੱਜ ਟਰਾਲੀ ਪਾਉਣੇ ਆ। ਸਕੂਲ ਵੀ ਲੱਗ ਗਿਆ ਤੇ ਬੱਚਿਆਂ ਦੀਆਂ ਵੈਨਾਂ। ਉਹ ਜੀ ਟਰਾਲੀ ਪਾ ਲਈ ਟਰੈਕਟਰ ਮਗਰ ਤੇ ਹੁਣ ਇਹਨੂੰ ਲੈ ਕੇ ਚੱਲਦੇ ਆ ਖੇਤ। ਤੇ ਗੱਠਾਂ ਵਾਲੇ ਆਉਣਗੇ, ਜਿਹੜਾ ਉਹ ਖੰਭੇ ਵਾਲਾ ਵਾਹਣ ਹੈਗਾ ਉੱਥੇ ਗੱਠਾਂ ਵਾਲੀ ਟਰਾਲੀ ਮੁੜਦੀ ਨਹੀਂ, ਤਾਂ ਕਰਕੇ ਇਹ ਟਰਾਲੀ ਵਿੱਚ ਪਾ ਕੇ ਤੇ ਦੂਜੇ ਵਾਹਣ 'ਚ ਲਿਜਾ ਕੇ ਉਹ ਕਰਨੀਆਂ ਪੈਣਗੀਆਂ। ਪਹਿਲਾਂ ਆਹ ਟਰਾਲੀ ਸਾਈਡ ਤੇ ਕਰ ਦਈਏ, ਟਰਾਲੀ ਉਹ ਨਿਕਲਣੀ ਨਹੀਂ। ਨਹੀਂ ਚਾਬੀ ਕਿੱਧਰ ਲੈ ਗਈ? ਫਾਟਕ ਬਾਹਲਾ ਲੱਗਦਾ ਗਾ ਸਾਰੇ ਥੱਲੋਂ ਦੀ ਲੰਘਾਉਣ ਨੂੰ।
ਆਹ ਗੱਠਾਂ ਚੱਕ ਕੇ ਉਹ ਟਰਾਲੀ ਕੋਲ ਲਾਉਣਗੀਆਂ। ਗੱਠਾਂ ਭਰਨ ਵਾਲੇ ਬੰਦੇ ਨਹੀਂ ਆਏ ਤੇ ਟਰੈਕਟਰ ਤਾਂ ਆ ਗਿਆ ਉਹ, ਤੇ ਆਹ ਗੱਠਾਂ ਬਸ ਭਰ ਕੇ ਆਪੀ ਟਰਾਲੀ 'ਚ ਲੱਦ ਲੈਣਗੇ ਤੇ ਇੱਕ ਦੋ ਗੇੜੇ ਹੋਣਗੇ, ਉੱਧਰ ਲਾ ਦਿਆਂਗੇ ਉਹਦੇ ਕੋਲੇ ਤੇ ਫਿਰ ਆਪਦੀਆਂ ਭਰ ਕੇ ਲੈ ਜਾਣਗੇ ਤੇ ਇਹ ਤਾਂ ਕੰਮ ਆਪਣਾ ਨਿਬੜ ਜੂਗਾ। ਉਦੋਂ ਬਾਅਦ ਚੋਂ ਸੁਪਰ ਸੀਡਰ ਪਾ ਕੇ ਜਿਹੜਾ ਉੱਥੇ ਕਿਆਰਾ ਗਾ, ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ ਸਰ੍ਹੋਂ ਬੀਜਣੀ ਹੈ ਜਿਹਦੇ ਵਿੱਚ, ਤੇ ਉਹ ਵਾਹ ਦਿਆਂਗੇ ਸੁਪਰ ਸੀਡਰ ਨਾਲ। ਫਿਰ ਪਾਣੀ ਲਾਉਣ ਦਾ ਸੋਚਦੇ ਸੀ, ਯਾਰ ਗਿੱਲਾ ਬਹੁਤ ਆ, ਦੇਖਦੇ ਆ ਕੀ ਬਣਦਾ ਫਿਰ।
ਟਰੈਕਟਰ ਹੈਗਾ ਯਾਰ, ਰਸਤਾ ਬਾਹ ਕੇ ਬੀਜਾਂ ਕੱਢਾਂ ਬੜਾਪਾ ਬਚਾ ਦੇ।
ਆ ਪਰਾਲੀ ਚੱਕਣ ਲੱਗ ਜਿਹੜੀ ਪਾਸੇ ਆਸੇ ਰਹਿੰਦੀ ਹੁੰਦੀ ਆ, ਉਦੋਂ ਇਹ ਵਾਹਣ ਚੋਂ ਇਕੱਠੀ ਕਰਨੀ ਕਰੀ ਨਹੀਂ। ਤੇ ਮੈਂ ਢੇਰੀਆਂ ਬਣਾਈ ਜਾਂਦਾ, ਡੈਡੀ ਚੱਕੀ ਜਾਂਦਾ, ਅਸੀਂ ਤਾਂ ਸਿੱਟੀ ਜਾਂਦੇ ਆ। ਟਰੈਕਟਰ ਵੀ ਆ ਗਿਆ, ਉਹਦੇ ਨਾਲ ਵਾਹਾਂਗੇ ਉਹ ਵਾਹਣ ਤੇ ਇਹ 'ਚ ਗੱਠਾਂ ਭਰਨ ਲੱਗ ਗਏ। ਇੱਕ ਗੇੜਾ ਹੋਰ ਹੋਊਗਾ ਹਜੇ ਬਸ।
ਹਾਂਜੀ, ਤੋਰਾ ਤਾਂ ਪ- ਗੱਠਾਂ ਘਟ ਗਈਆਂ, ਉਧਰ ਟਰਾਲੀ ਲਿਆ ਕੇ ਪਾ ਕੇ ਇੱਕ ਥਾਂ ਖੜੇ ਦੀ ਪਾਈਆਂ ਹੋਣੇ। ਹੁਣ ਪੰਜ ਰਸਤੇ ਪਾਉਣੇ ਆ, ਪੰਜ ਸੱਤ ਗੱਠਾਂ ਪਾਉਣੇ ਆ, ਪੰਜ ਸੱਤ ਰਹਿੰਦੀਆਂ ਆ ਗੱਠਾਂ ਲਾਉਣ ਵਾਲੀਆਂ। ਲਾਈ ਜਾਣਾ ਟਰਾਲੀ ਭਰ ਕੇ ਲਿਆ ਉਧਰ ਹੋਰ ਬਾਕੀ ਥੋੜੀ ਛੋਟੀ ਟਰਾਲੀ ਲੈ ਗਈ, ਮੁੰਡਾ ਅਰਜਨ ਟਰੈਕਟਰ ਲਿਆ ਨਾਲ, ਇੱਕ ਥਾਂ ਹੀ ਭਰ ਕੇ ਤੁਰਦੇ ਆ ਬਸ। ਬੰਦੇ ਦਾ ਅੱਜ ਦੋ ਚਾਚੀ ਨਾਲ ਨੂੰ ਪੂਰਾ ਥਕਾ ਕੇ ਲਿਆ ਨੇ ਹੱਥ ਨੂੰ, ਤੰਗ ਨਹੀਂ ਕਰਦਾ।
ਚੱਲੀ ਜਾਂਦਾ ਚਾਚੇ ਦਾ।
ਪਚਾਸੀ ਦਾ ਲੈ ਚੱਲੂਗਾ।
ਲਾਇਆ ਲਾਉਣਾ ਨੇ
ਦੋ ਕਿੱਲੇ ਦਾ।
ਟਰਾਲੀ ਕੱਢ ਕੇ ਆ ਆਸ਼ੇ ਮਗਰ ਪਾਉਂਦੇ ਹੈਗੇ, ਉਹਦੇ ਬ੍ਰੇਕ ਬਰੂਕ ਨਹੀਂ ਕੰਮ ਕਰਦੇ, ਇੱਥੋਂ ਚੜਾਉਣ ਵੇਲੇ ਮੁੜਨਾ ਨਹੀਂ ਟਰੈਕਟਰ।
ਹੋਰ ਉੱਥੇ ਕਢਾ ਕੇ ਪਾ ਸਕਦਾ ਲੈ, ਬ੍ਰੇਕ ਨਹੀਂ ਹੁੰਦਾ, ਟੁੱਟ ਕੇ ਮਾਂ ਨੂੰ ਗੇੜਾ ਮਾਰ।
ਆਰਾਮ ਨਾਲ ਚੜੂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਗਿਆ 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 ਆਰਾਮ ਨਾਲ।
ਦੇਖ ਜਾਂਦੇ ਚੂਹੇ।
ਕੀ ਜਾਂਦੇ? ਬਾਹਲੀ ਜ਼ਿਆਦੇ ਪਰਾਲੀ ਸੀ ਇਹ ਇੱਥੇ ਤਾਂ, ਸਾਰੀ ਚੱਕਤੀ ਦੇਖ ਲਓ। ਸਫਾਈ ਵੀ ਬਹੁਤ ਆਊ ਹੁਣ ਸੁਪਰ ਸੀਡਰ ਦੀ। ਹੈਂ ਹੂੰ
ਚਲਾਉਣੀ ਕਰਨੀ ਆ
ਰੌਣੀ ਕਰਨੀ ਹੈ ਕਿਰਾਂ, ਫਿਰ ਇੱਥੇ ਸਰੋਂ ਬੀਜ ਦਿਆਂਗੇ।
ਤੇ ਸਰੋਂ ਤਾਂ ਆਈ ਹੋ ਜਾਂਦੀ, ਇੱਕ ਕੋਰਾ ਸੱਟ ਕੇ ਬੀਜ ਦਿਓ।
ਗਿੱਲ ਤਾਂ ਬਹੁਤ ਆ ਹਨਾ।
ਹੋਰ ਆਹੀ ਉਹਦਾ ਇੱਕ ਕੋਰਾ ਬੰਦ ਕਰਤਾ, ਉਹ ਸਿਰਿਆ ਉਹਦਾ ਸੱਟ ਕੇ ਉਹਦੇ ਨਾਲ ਇੱਕ ਕੋਰਾ ਸੱਟ ਛੱਡ ਕੇ ਡਰਿਲ ਲੰਘਾ ਦੇ।
ਹੂੰ ਡਰਿੱਲ ਲੰਘਾ ਦਿਆਂਗੇ।
ਉਹ ਡਰਿਲ
ਇੰਨੀ ਪਰਾਲੀ ਕੱਢਤੀ ਉਹ ਵਿੱਚ।
ਗਿੱਲ ਬਹੁਤ ਆ ਸਰੋਂ, ਗਿੱਲ ਤਾਂ ਬਹੁਤ ਆ। ਆਹ ਦੇਖੋ ਇੱਕ ਕੋਰਾ ਇੱਧਰ ਬਣਾ ਦੀ, ਇੱਕ ਇੱਥੇ ਆਹ ਵੀ ਕੋਰਾ ਸੱਟ ਕੇ ਡਰਿਲ ਲਾ ਦੀ।
ਆ ਡਰਿਲ ਨਾਲ ਲਾ ਦਈਏ।
ਹੋਰ ਇੱਕ ਕੋਰਾ ਪਾ ਦੇ।
ਗਿੱਲ ਬਹੁਤ ਆ ਨਾ।
ਗਿੱਲ ਤਾਂ ਬਹੁਤ।
ਮੈਂ ਨਾ ਕਰਾਇਆ ਨਾ ਕਰਾਇਆ। ਫਿਰ ਤਾਂ ਜੇ ਹੋਇਆ ਗਿੱਲਾ ਬੱਤਾ ਹੋਇਆ, ਉਹ ਜਿਹੇ ਦੇਖ ਕੇ ਪਾਣੀ ਪੂਣੀ ਛੱਡ ਲਾਂਗੇ ਜੇ ਪਾਣੀ ਛੱਡਣ ਦਾ ਟਾਈਮ ਹੋਇਆ।
ਦੇ ਵਿੱਚ ਹੁਣ ਪਰਾਲੀ ਬਾਹਲੀ ਰਹਿ ਜਾਂਦੀ ਹੈ, ਜਿਵੇਂ ਗੱਠਾਂ ਬਣਾ ਕੇ ਵੀ ਸਾਰੇ, ਤੇ ਉਹ 'ਚ ਤਾਂ ਆਪਾਂ ਜਾਲ ਮਾਰਦੇ, ਇਹਦੇ ਵਿੱਚ ਜਾਲ ਮਾਰ ਦਿਆਂਗੇ ਤੇ ਉਧਰ ਸਾਰੇ ਬਾਣ 'ਚ ਮਾਰ ਦਿਆਂਗੇ, ਤੇ ਵਧੀਆ ਬਾਣ ਦਿਸਣ ਲੱਗ ਜਾਂਦਾ ਜਾਲ ਮਾਰੇ ਤੋਂ, ਤੇ ਪਰਾਲੀ ਨਹੀਂ ਰਹਿੰਦੀ ਆ, ਜਿਵੇਂ ਬਾਹਲੀ ਰਹਿ ਜਾਂਦੀ ਹੈ।
ਸਰੋਂ ਬੀਜੀ ਹੈ ਜੀ। ਗਰਮੀ ਕਰਕੇ ਜਮੀ ਬਹੁਤ ਘੱਟ ਹਰੀ ਹੋਈ ਆ, ਤਾਏ ਕੀ ਵੀ ਨਹੀਂ ਹੋਈ। ਆਪਣੀ ਵੀ ਉੱਥੇ ਘੱਟ ਹੋਈ ਸੀ, ਉਹਦੇ ਛਿੱਟਾ ਦਿੱਤਾ ਸੀ। ਅੱਜ ਦੇ ਬਲੌਗ the and ਕਰਦੇ ਹਾਂ ਜੀ ਇੱਥੇ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊ ਜੀ। ਬਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਨਿਊ ਬਲੌਗ ਵਿੱਚ।